ਇਹ ਛੱਡ ਯਾਰ।
ਤੂੰ ਗੱਡੀ ਲਾ ਪਿੱਛੇ, ਗੱਡੀ ਗੱਡੀ ਲਾ, ਗੱਡੀ ਲਾ ਸਾਈਡ ਤੇ ਪਹਿਲਾਂ। ਮਲਕੀਤ ਤੋਂ ਪਾ- ਮਲਕੀਤ ਤੋਂ ਪਾਸੇ ਹੋ, ਗੱਡੀ ਲਾ ਸਾਈਡ ਤੇ ਇਧਰ।
ਨਹੀਂ ਪਤਾ ਲੱਗਦਾ ਤੈਨੂੰ, ਇੱਕ ਮਿੰਟ ਸਾਈਡ ਤੇ ਲਾਉਣ।
ਲਾ ਗੱਡੀ ਸਾਈਡ ਤੇ ਲਾ।
ਨਵੇਂ ਆਏ ਹੋ ਤੁਸੀਂ?
ਗੱਡੀ ਥੱਲੇ ਕਰ, ਗੱਡੀ ਥੱਲੇ ਕਰ ਰੋਡ ਤੋਂ, ਗੱਡੀ ਥੱਲੇ ਕਰ।
ਇਹ ਤਾਂ ਇੱਥੇ ਹੀ ਖੜੂਗੀ ਯਾਰ।
ਗੱਡੀ ਥੱਲੇ ਕਰ।
ਯਾਰ ਇਹ ਤਾਂ ਇੱਥੇ ਹੀ ਖੜੂਗੀ, ਤੂੰ ਦੱਸ। ਉਹ ਐਸਐਚਓ ਸਾਹਿਬ, ਤੁਹਾਨੂੰ ਪਤਾ ਮੈਂ ਕੌਣ ਆ?
ਮੈਨੂੰ ਹੁਣ ਪਤਾ ਲੱਗੂ ਤੂੰ ਕੌਣ ਹੈ। ਇੰਨਾ ਔਖਾ ਬੋਲਣ ਦੀ ਲੋੜ ਨਹੀਂ ਗੀ ਤੈਨੂੰ, ਸਿਰਫ ਚੈਕਿੰਗ ਕਰਨਾ ਸਾਡਾ ਕੰਮ ਹੈ ਨਾ।
ਓਏ ਸਾਡੀ ਗੱਡੀ ਦੀ ਕਦੇ ਚੈਕਿੰਗ ਨਹੀਂ ਹੋਈ।
ਇਹੋ ਜਿਹਾ ਕੀ ਇਹੋ ਜਿਹਾ ਕੀ ਹੁੰਦਾ ਗੱਡੀ ਵਿੱਚ ਚੈਕਿੰਗ ਨਹੀਂ ਹੋਈ ਕਦੇ?
ਮੈਂ ਪੰਮਾ, MLA ਦਾ ਖਾਸ ਬੰਦਾ, ਤੁਹਾਨੂੰ ਮਿਲਣ ਜੋਗਾ ਨਹੀਂ ਰਹਿਣਾ ਤੂੰ।
ਕੋਈ ਗੱਲ ਨਹੀਂ, ਕਰ ਲਈ ਜੋ ਕਰਨਾ ਹੈ। ਇੰਨੀ ਤਾਂ MLA 'ਚ ਖੁਦ ਨਹੀਂ ਹਵਾ ਹੁੰਦੀ ਜਿੰਨੀ ਤੂੰ ਕਰੀ ਜਾਂਦਾ। ਦੇਖੋ ਸਾਰਾ ਕੁਝ।
ਗਲਤ ਪੰਗਾ ਲੈ ਲਿਆ। ਗੱਲ ਸੁਣ ਥਾਣੇਦਾਰਾ।
ਪਾਣੀ ਹੈ ਪਰ ਤੁਹਾਡਾ ਬੰਦਾ ਖਾਸ ਕਹਿੰਦਾ ਜੀ ਇਹ ਪੰਮਾ। ਖਾਸ ਹੈ ਤਾਂ ਹੀ ਖਾਸ ਕਹਿੰਦਾ ਹੈ। ਕੀ ਹੈ ਤੁਹਾਡਾ ਜੀ? ਕੁਝ ਵੀ ਹੋਵੇ ਯਾਰ, ਤੂੰ ਕੀ ਲੈਣਾ ਉਸ ਗੱਲ ਤੋਂ?
ਉਹ ਖੜ ਜਾ ਯਾਰ।
ਪਾਸੇ ਹਰੇ ਯਾਰ। ਮੇਨ ਜਿਹੜਾ ਕੰਮ ਹੈ ਨਾ ਵੀ ਕੋਈ
ਬੀਮਾ, ਪ੍ਰਦੂਸ਼ਣ, ਲਾਇਸੈਂਸ।
ਹਾਂ ਠੀਕ ਹੈ, ਠੀਕ ਹੈ। ਆਰਸੀ ਹੋ ਗਈ। ਵੈਸੇ ਹੈ ਕਿ ਗੱਡੀ 'ਚ ਪੇਪਰ?
ਹਾਂ ਜੀ, ਹੈਗੇ ਜੀ।
ਓਕੇ। ਪੋਲਿਊਸ਼ਨ ਹੋ ਗਿਆ। ਸਿਕੰਦਰ ਸਿੰਘ ਸਰਪੰਚ ਹੋ ਤੁਸੀਂ?
ਹਾਂਜੀ, ਸਰਪੰਚ।
ਸਰਪੰਚ ਜੀ।
ਨੰਬਰਦਾਰ ਜੀ।
ਅੱਛਾ, ਅੱਛਾ, ਨੰਬਰਦਾਰ ਹੈ ਇਹ।
ਇਹ ਨੰਬਰਦਾਰ ਹੈ। ਹਾਂਜੀ, ਹਾਂਜੀ।
ਠੀਕ ਹੈ, ਮੈਂ ਸੁਣਿਆ ਸਿਕੰਦਰ ਸਿੰਘ, ਮੈਂ ਜਿੱਦਾਂ ਦਾ ਮੈਂ ਸੁਣਿਆ ਤੇ ਸਿਕੰਦਰ ਸਿੰਘ, ਅੱਛਾ ਨੰਬਰਦਾਰ ਹੈ ਇਹ।
ਐਡੇ ਸੂਝਵਾਨ ਬੰਦੇ ਦੀ ਬੈਲਟ ਇਹਨਾਂ ਦੇ ਵੀ ਨਹੀਂ ਲੱਗੀ ਸੀਗੀ।
ਨਹੀਂ ਚਲੋ ਕੋਈ ਨਹੀਂ, ਬੈਲਟ ਉਹ ਫਾਰਮੈਲਟੀਆਂ ਹੁੰਦੀਆਂ, ਚਲੋ ਨਹੀਂ ਕੋਈ ਗੱਲ ਨਹੀਂ। ਹੋਰ ਪਰੇਸ਼ਾਨੀ ਤਾਂ ਨਹੀਂ ਹੋਈ?
ਹਾਂ, ਹੋਰ ਠੀਕ ਹੈ ਜੀ। ਨਹੀਂ ਨਹੀਂ, ਕੋਈ ਪਰੇਸ਼ਾਨੀ ਨਹੀਂ।
ਸਾਡੀ ਡਿਊਟੀ ਹੈ ਕਿਉਂਕਿ ਸਰਕਾਰ ਦਾ ਨਾਅਰਾ ਯੁੱਧ ਨਸ਼ੇ ਵਿਰੁੱਧ।
ਹਾਂਜੀ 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 ਹਾਂਜੀ।
ਠੀਕ ਹੈ, ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਉਹ ਤੇ ਖਰੇ ਉਤਰੀਏ ਜਿੰਨਾ ਅਸੀਂ ਆਪਣੇ ਵੱਲੋਂ ਕਰ ਸਕਦੇ ਹਾਂ, ਕਿਉਂਕਿ ਇਕੱਲੇ ਤੁਹਾਡੇ ਬੱਚੇ ਖਤਰੇ 'ਚ ਨਹੀਂ ਹਨਾ,
ਖਰੇ ਉਤਰੀਏ।
ਹਾਂਜੀ।
ਵੀ ਕੋਈ ਤੁਹਾਡੇ ਬੱਚਿਆਂ ਨੂੰ ਲਾ ਦੂਗਾ, ਸਾਡੇ ਵੀ ਬੱਚੇ ਆ ਹਨਾ, ਤੇ ਬੱਚੇ
ਹਾਂਜੀ,
ਵਧੀਆ ਚੀਜ਼ ਹੈ ਜਿਹੜਾ ਤੁਸੀਂ ਲਾਇਆ ਨਾਕਾ।
ਨਹੀਂ, ਜ਼ਰੂਰੀ ਚੈੱਕ ਕਰਨਾ ਜੀ, ਵਧੀਆ ਜੀ।
ਚੈੱਕ ਕਰਨਾ ਵੀ ਚੰਗਾ।
ਮਤਲਬ ਹਾਂ, ਸਾਡਾ
ਜੀ ਫਿਰ।
ਮਾੜੀ ਗੱਲ ਨਹੀਂ।
ਪਬਲਿਕ ਸਰਵੈਂਟ ਹੈ।
ਬਹੁਤ ਵਧੀਆ ਜੀ।
ਹਨਾ।
ਕਿਰਾਇਆ ਬਹੁਤ ਵਧੀਆ ਪਿਆ ਨਾ ਜੀ।
ਬਹੁਤ ਜੀ, ਬਹੁਤ ਜ਼ਿਆਦਾ।
ਨਾਲੇ ਬੇੜਾ ਗਰਕ ਕੀਤਾ ਪਿਆ ਜੀ।
ਜਮਾਂ ਜੀ।
ਨਸ਼ੇ ਨੇ ਜਿਹੜਾ ਨਾ, ਨਸ਼ੇ ਨੇ ਅੱਜ ਕੱਲ ਮਾਂ ਪਿਓ ਦਾ, ਮੈਂ ਕਹਿੰਦਾ ਸਰਪੰਚ ਸਾਹਿਬ ਇਹ ਨਹੀਂ ਗੱਲ ਵੀ ਮਾਂ ਪਿਓ ਕਿਤੇ ਕਮਾਈ ਕਰਨ ਬਾਹਰ ਭੇਜਦੇ ਬੱਚਿਆਂ ਨੂੰ, ਮਾਂ ਪਿਓ ਜਿਹੜੇ ਇਹਨਾਂ ਚੀਜ਼ਾਂ ਤੋਂ ਭੇਜ ਰਹੇ ਆ ਵੀ ਯਾਰ ਮਾੜੀ ਸੰਗਤ ਜਵਾਕ ਨਾ ਪੈ ਜੇ ਹਨਾ। ਨੌਜਵਾਨ ਅੱਜ ਕੱਲ ਬੱਚੇ ਵੀ ਇੱਕ ਇੱਕ ਦੋ ਦੋ ਆ ਲੋਕਾਂ ਦੇ। ਤੇ ਮੈਂ ਤਾਂ ਇਹ ਗੱਲ ਕਹਿ ਦਿੰਦਾ ਹੁੰਦਾ, ਮੇਰੇ ਤਾਂ ਮੁਲਾਜ਼ਮ ਵੀ ਇਹ ਗੱਲ ਅਸੀਂ ਤਾਂ ਕਹਿ ਦਿੰਦੇ ਹੁੰਦੇ ਆ ਵੀ ਦੇਖੋ ਅਸੀਂ ਤੁਹਾਡਾ, ਸਾਡਾ ਮਕਸਦ ਤੁਹਾਨੂੰ ਪਰੇਸ਼ਾਨ ਕਰਨਾ ਨਹੀਂ, ਪਰ ਜੇ ਕਿਸੇ ਦੀ ਗੱਡੀ ਚੋਂ ਕੁਝ ਨਿਕਲ ਆਇਆ ਫੇਰ ਜਿਹਦਾ ਮਰਜ਼ੀ ਬੰਦਾ ਹੋਵੇ ਫੇਰ ਨਹੀਂ ਬਖਸ਼ਣਾ।
ਸਾਨੂੰ ਇਹ ਕੋਈ ਪਰੇਸ਼ਾਨੀ ਨਹੀਂ, ਸਾਨੂੰ ਤਾਂ ਬਹੁਤ ਵਧੀਆ ਲੱਗਿਆ ਜੀ।
ਵਧੀਆ ਲੱਗਿਆ ਹੁਣ।
ਚਲੋ ਧੰਨਵਾਦ, ਧੰਨਵਾਦ। ਤੁਸੀਂ ਜ਼ਿੰਮੇਵਾਰ ਬੰਦੇ ਇਹ ਗੱਲ ਕਹਿੰਦੇ ਹੋ ਨਾ, ਤਾਂ ਪੁਲਿਸ ਨੂੰ ਵੀ, ਕਿਉਂਕਿ ਤੁਹਾਡੇ ਵੀ ਸਹਿਯੋਗ ਦੀ ਲੋੜ ਹੈ ਤੇ ਪੁਲਿਸ ਨੂੰ ਬਲ ਮਿਲਦਾ ਇਸ ਗੱਲ ਚਲੋ ਜੀ, ਫਿਰ ਵੀ ਪਰੇਸ਼ਾਨੀ ਲੱਗੀ ਹੋਵੇ ਤਾਂ
ਹਾਂਜੀ, ਹਾਂਜੀ। ਮਿਲਦਾ ਜੀ।
ਠੀਕ ਹੈ ਜੀ।
ਅੱਛਾ ਜੀ।
ਬਹੁਤ ਧੰਨਵਾਦ ਸਰਪੰਚ ਸਾਹਿਬ, ਆਇਓ ਕਦੇ, ਕੋਈ ਗੱਲ ਨਹੀਂ, ਫੋਨ ਕਰਕੇ ਆਇਓ, ਠੀਕ ਹੈ। ਮੇਰੀ ਆਹ ਡਿਊਟੀ ਜ਼ਿਆਦਾ ਹੁੰਦੀ ਹੈ ਸੜਕਾਂ ਸੜਕਾਂ।
ਠੀਕ ਹੈ ਜੀ, ਓਕੇ।
ਠੀਕ ਹੈ ਜੀ, ਧੰਨਵਾਦ, ਧੰਨਵਾਦ ਸਰਪੰਚ ਸਾਹਿਬ।
ਸਹੀ ਬੰਦਿਆਂ ਨੂੰ ਆਪਾਂ ਕਾਹਨੂੰ ਖਰਾਬ ਕਰਨਾ ਮਲਕੀਤ? ਨਹੀਂ,
ਚਲੋ ਬੈਲਟ ਨਹੀਂ ਲੱਗੀ ਸੀ, ਹੋਰ ਨਹੀਂ ਲੱਗਿਆ।
ਉਹ ਕੋਈ ਨਹੀਂ, ਬੈਲਟਾਂ ਬੁਲਟਾਂ ਇਹ ਨਾ ਕਾਮਨ ਚੀਜ਼ਾਂ ਇਹ।
ਹਾਂਜੀ, ਇਹ ਜ਼ਿੰਮੇਵਾਰ ਬੰਦੇ ਆ।
ਇਹ ਆਪੇ ਨਹੀਂ ਬੰਦਾ ਆਪ ਲਾ ਲੇ ਹਨਾ ਇਹ ਚੀਜ਼ਾਂ। ਹੁਣ ਫੇਰ ਉਹੀ ਹੁੰਦਾ, ਫਿਰ ਇਹ ਫੋਨ ਕੱਢ ਲੈਂਦੇ ਆ ਵੀ ਲਓ ਜੀ ਮੈਂ ਤੁਹਾਡੇ ਆ। ਗੱਡੀ ਰੋਕੋ, ਗੱਡੀ ਰੋਕੋ, ਗੱਡੀ ਗੱਡੀ ਬਹੁਤ ਤੇਜ਼ ਆ ਰਹੀ। ਕੌਣ ਹੈ ਯਾਰ? ਮੂਹਰੇ ਹੋ ਕੇ ਰੋਕ ਲਓ, ਲੰਘਾਊਗਾ ਉਹ।
ਹੂੰ
ਉੱਤਰ ਥੱਲੇ, ਥੱਲੇ ਉੱਤਰੋ।
ਉਹ ਰੁਕ ਜਾ।
ਇਧਰ ਆ ਮੜਾ ਜਿਹਾ ਥੱਲੇ ਆ। ਬੋਲਦਾ ਕਿਵੇਂ ਤੂੰ?
ਨਵਾਂ ਆਇਆਗਾ, ਨਵਾਂ ਆਇਆਗਾ, ਤੈਨੂੰ ਪਤਾ ਨਹੀਂ ਗੱਡੀ ਕਿਵੇਂ ਰੋਕਦਾ?
ਛੋਟੇ ਕੀ ਗੱਲ ਹੈ?
ਕੀ ਗੱਲ ਆ? ਇਧਰ ਆ। ਜਨਾਬ, ਜਨਾਬ ਬੜਾ ਬੜਾ ਔਖਾ ਬੋਲਦਾ ਏ।
ਵਰਦੀ ਚ ਆਹੋ।
ਇਧਰ ਆਓ, ਇਧਰ
ਉਹ ਬਾਰੀ ਛੱਡ, ਉਹ ਬਾਰੀ ਛੱਡ ਯਾਰ।
ਤੂੰ ਗੱਡੀ ਲਾ ਪਿੱਛੇ, ਗੱਡੀ ਗੱਡੀ ਲਾ, ਗੱਡੀ ਲਾ ਸਾਈਡ ਤੇ ਪਹਿਲਾਂ। ਮਲਕੀਤ ਤੋਂ ਪਾ- ਮਲਕੀਤ ਤੋਂ ਪਾਸੇ ਹੋ, ਗੱਡੀ ਲਾ ਸਾਈਡ ਤੇ ਇਧਰ।
ਨਹੀਂ ਪਤਾ ਲੱਗਦਾ ਤੈਨੂੰ? ਇੱਕ ਮਿੰਟ ਸਾਈਡ ਤੇ ਲਾਉਣ।
ਲਾ ਗੱਡੀ ਸਾਈਡ ਤੇ ਲਾ, ਸਾਈਡ ਤੇ ਲਾ। ਇਧਰ ਤੂੰ ਉਤਰ, ਇਧਰ ਬਾਹਰ ਆ, ਬਾਹਰ ਆ ਉਤਰ ਕੇ। ਬਾਹਰ ਉਤਰ।
ਉਹ ਬੈਠਾ ਰਹਿ ਯਾਰ।
ਉਹ ਕੋਈ ਗੱਲ ਨਹੀਂ, ਬਾਹਰ ਆ ਇਧਰ ਉਤਰ ਕੇ।
ਓ ਯਾਰ ਲਾ ਲੈਨੇ ਆ।
ਇਧਰ ਆ ਬਾਹਰ, ਇਧਰ ਆ ਬਾਹਰ। ਇੰਨੇ ਔਖੇ ਨੂੰ ਮੈਂ ਨਹੀਂ ਜਾਣ ਦਿੰਦਾ ਹੁੰਦਾਗਾ। ਲਾ ਗੱਡੀ ਸਾਈਡ ਤੇ।
ਉਹਨਾਂ ਕੋਲ ਹੈਗਾ ਲੱਗਦਾ ਜਨਾਬ ਇਹਨਾਂ ਕੋਲੇ।
ਕੋਈ ਗੱਲ ਨਹੀਂ, ਗੱਡੀ ਥੱਲੇ ਲਵਾਓ ਇਹਦੀ, ਥੱਲੇ ਲਵਾਓ ਗੱਡੀ।
ਥੱਲੇ ਲਾਓ, ਥੱਲੇ ਥੱਲੇ ਲਾ ਗੱਡੀ।
ਇੰਨੇ ਔਖੇ ਕਦੇ ਨਾ ਬੋਲਦੇ ਆ। ਗੱਡੀ ਥੱਲੇ ਕਰਾਓ ਰੋਡ ਤੋਂ।
ਦੱਸੋ।
ਰੋਡ ਤੋਂ ਥੱਲੇ ਕਰਾਓ ਗੱਡੀ, ਹਾਲੇ ਵੀ ਬੌਸ ਬਣਦਾ ਇਹ।
ਹਾਂ ਬੌਸ ਬਸ ਥੱਲੇ ਜਨਾਬ ਵੇਲੇ ਉਤਰਦਾ ਕਿ ਦੂਜੂ ਉਤਾਰ ਕੇ ਹੈ।
ਨਵੇਂ ਆਏ ਹੋ ਤੁਸੀਂ?
ਗੱਡੀ ਥੱਲੇ ਕਰ, ਗੱਡੀ ਥੱਲੇ ਕਰ ਰੋਡ ਤੋਂ, ਗੱਡੀ ਥੱਲੇ ਕਰ।
ਇਹ ਤਾਂ ਇੱਥੇ ਹੀ ਖੜੂਗੀ ਯਾਰ।
ਗੱਡੀ ਥੱਲੇ ਕਰ
ਯਾਰ, ਇਹ ਤਾਂ ਇੱਥੇ ਹੀ ਖੜੂਗੀ, ਤੂੰ ਦੱਸ। ਉਹ ਐਸਐਚਓ ਸਾਹਿਬ, ਤੁਹਾਨੂੰ ਪਤਾ ਮੈਂ ਕੌਣ ਆ?
ਮੈਨੂੰ ਹੁਣ ਪਤਾ ਲੱਗੂ ਤੂੰ ਕੌਣ ਹੈ। ਇੰਨਾ ਔਖਾ ਬੋਲਣ ਦੀ ਲੋੜ ਨਹੀਂ ਗੀ ਤੈਨੂੰ, ਸਿਰਫ ਚੈਕਿੰਗ ਕਰਨਾ ਸਾਡਾ ਕੰਮ ਹੈ ਨਾ।
ਲੱਗਦਾ- ਓਏ ਸਾਡੀ ਗੱਡੀ ਦੀ ਕਦੇ ਚੈਕਿੰਗ ਨਹੀਂ ਹੋਈ।
ਇਹੋ ਜਿਹਾ ਕੀ ਇਹੋ ਜਿਹਾ ਕੀ ਹੁੰਦਾ ਗੱਡੀ ਵਿੱਚ ਚੈਕਿੰਗ ਨਹੀਂ ਹੋਈ ਕਦੇ?
ਮੈਂ ਪੰਮਾ, MLA ਦਾ ਖਾਸ ਬੰਦਾ।
ਫਿਰ ਕੀ ਹੋ ਗਿਆ?
ਲੱਗਦਾ ਤੂੰ ਨਵਾਂ ਆਇਆ ਇੱਥੇ।
ਨਹੀਂ ਨਹੀਂ, ਨਵਾਂ ਕੋਈ ਨਹੀਂ, ਵੀਹ ਸਾਲ ਦੀ ਸਰਵਿਸ ਹੋ ਗਈ ਮੇਰੀ।
ਉਹ ਮੈਂ ਸਰਵਿਸ ਨਹੀਂ ਪੁੱਛੀ ਤੇਰੇ ਤੋਂ, ਸਾਡੇ ਇਲਾਕੇ 'ਚ ਨਵਾਂ ਲੱਗਦਾ ਤੂੰ।
ਫਿਰ ਕੀ ਹੋ ਗਿਆ?
ਲੱਗਦਾ ਹੀ ਇਹ ਤਾਂ।
ਬਹੁਤ ਦਿਮਾਗ ਖਰਾਬ, ਜਦੋਂ ਨਾਂ ਵੇਖ ਲੈਣਾ ਕਿਹਦਾ ਲਿਆ ਹੈ। ਹਾਲਾਂਕਿ ਇਹ ਹੁੰਦਾ ਵੀ ਜਦੋਂ ਫੋਨ ਕਰ ਲਓ ਨਾ, ਮੁੜ ਕੇ MLA ਫੋਨ ਨਹੀਂ ਚੱਕਦਾ ਹੁੰਦਾ ਇਹੋ ਜਿਹੇ ਦਾ।
ਹੂੰ ਕੀ ਕਰਨਾ?
ਨਸ਼ਾ ਤਸਕਰੀ, ਨਸ਼ਾ ਤਸਕਰੀ ਕਿੰਨੀ ਹੈ ਪੰਜਾਬ 'ਚ?
ਫੇਰ
ਜੇ MLA ਦੇ ਬੰਦੇ ਉਹਦਾ ਪਤਾ ਨਾ ਸਰਕਾਰ।
ਉਹ ਸਰਕਾਰ ਸਾਡੀ ਆ ਤੇ ਸਾਨੂੰ ਚੈੱਕ ਕਰੋਗੇ ਤੁਸੀਂ ਹੁਣ?
ਤੇ ਸਰਕਾਰ- ਕਿਉਂ ਸਰਕਾਰ ਹੀ ਤੁਹਾਡੀ ਸਰਕਾਰ ਹੀ ਕਹਿੰਦੀ ਨੇ ਚੈੱਕ ਕਰੋ।
ਤੇ ਲੋਕਾਂ ਵਾਸਤੇ ਆ ਯਾਰ, ਸਾਡੇ ਵਾਸਤੇ ਥੋੜੀ।
ਮੈਨੂੰ ਇਸ ਗੱਲ ਮੈਨੂੰ ਇਸ ਗੱਲ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੈਗੀ ਵੀ ਤੁਸੀਂ MLA ਦੇ ਕੀ ਹੋ ਕੀ ਨੇ। ਮੈਨੂੰ ਇਸ ਗੱਲ ਨਾਲ ਵਾਸਤਾ ਨਹੀਂ। ਮੈਨੂੰ ਗੱਡੀ ਤਲਾਸ਼ੀ ਚਾਹੀਦੀ, ਚਾਬੀ ਦਿਓ।
ਓਏ ਚਾਬੀ ਕੱਢ ਯਾਰ ਪਰਮੀ, ਚਾਬੀ ਚਾਬੀ ਕੱਢ।
ਚਾਬੀ ਕੱਢੋ ਕੁਛ ਨਹੀਂ ਹੁੰਦਾ ਹੱਥ ਲਾਉਣ ਨੂੰ।
ਨਾ ਲਾਇਓ ਜੇ। ਉਹ ਗੱਲ ਸੁਣ ਮੇਰੀ।
ਡਿੱਗੀ ਖੋਲੋ, ਡਿੱਗੀ ਖੋਲੋ, ਚੈੱਕ ਕਰੋ।
ਆ ਨਾ ਥੋੜੀ ਮੁੜ ਕੇ ਜਵਾਕਾਂ ਨੂੰ ਮਿਲਣ ਜੋਗਾ ਨਹੀਂ ਰਹਿਣਾ ਤੂੰ।
ਕੋਈ ਗੱਲ ਨਹੀਂ, ਕਰ ਲਈ ਜੋ ਕਰਨਾ ਹੈ। ਇੰਨੀ ਤਾਂ MLA 'ਚ ਖੁਦ ਨਹੀਂ ਹਵਾ ਹੁੰਦੀ ਜਿੰਨੀ ਤੂੰ ਕਰੀ ਜਾਂਦਾ। ਦੇਖੋ ਸਾਰਾ ਕੁਝ।
ਗਲਤ ਪੰਗਾ ਲੈ ਲਿਆ। ਗੱਲ ਸੁਣ ਥਾਣੇਦਾਰਾ।
ਪਾਣੀ ਹੈ?
ਪਾਣੀ।
ਜਨਾਬ, ਗੱਲ ਸੁਣੋ ਮੇਰੀ, ਇੱਧਰ ਆ ਜਾਓ।
ਦੱਸ।
ਮੈਂ MLA ਦਾ ਖਾਸ ਬੰਦਾ, ਨਾ ਪੰਗਾ ਲਓ ਤੁਸੀਂ।
ਪਹਿਲਾਂ ਤਾਂ ਮੈਨੂੰ ਇਹ ਦੱਸ ਵੀ ਤੂੰ MLA ਦੇ ਖਾਸ ਹੈ ਤੇ ਮੁਲਾਜ਼ਮਾਂ ਦੇ ਗੱਲ ਪੈਣਾ। MLA ਵੀ ਸ- ਅਹ, ਮੁਲਾਜ਼ਮ ਵੀ ਸਰਕਾਰ ਦੇ ਆ ਨਾ।
ਯਾਰ ਤੁਸੀਂ ਮੇਰਾ ਟਾਈਮ ਕਿਉਂ ਖਰਾਬ ਕਰਦੇ ਹੋ?
ਸਾਡਾ ਟਾਈਮ ਖਰਾਬ ਕਰ ਰਹੇ ਹੋ ਤੁਸੀਂ।
ਨਾ ਰੋਕੋ ਮੈਨੂੰ।
ਰੋਕ ਲਿਆ, ਗੱਡੀ ਚੈੱਕ ਹੋਣ ਦਿਓ।
ਉਹ ਬਸ ਬਹੁਤ ਹੋ ਗਈ ਚੈੱਕ, ਚਲੋ।
ਕੋਈ ਚੈੱਕ ਨਹੀਂ ਹੋਗੀ। ਮਲਕੀਤ ਇੱਧਰਲੀ ਬਾਰੀ ਖੋਲੋ।
ਲੱਗਦਾ ਨਾ ਮੈਨੂੰ।
ਪਰਮਜੀਤ ਇੱਧਰ ਦੀ, ਇੱਧਰ ਦੀ ਆਓ। ਮਲਕੀਤ ਆ ਬਾਰੀ ਖੋਲ।
ਲਓ ਜੀ, ਪਾਸੇ ਹਟ।
ਉਹ ਖੜ ਜਾ ਯਾਰ, ਖੜ ਜਾ।
ਆ ਇਧਰ ਪਾਸੇ ਹਟ ਯਾਰ, ਤੈਨੂੰ ਮੈਂ ਦੂਜ
ਪਹਿਲੇ ਦੇ ਬੰਦਿਆਂ ਘੱਟੋ ਘੱਟ ਤਲਾਸ਼ੀ ਤਾਂ ਕਰਨ ਦਿਓ।
ਆ ਚੱਕੋ ਜੀ, ਆ ਲਓ।
ਸਰਕਾਰ ਦੇ ਕਹਿਣ ਤੇ ਡਿਊਟੀ ਕਰ ਰਹੇ ਹਾਂ ਅਸੀਂ।
ਆ ਕੀ ਹੈ ਇਹਦੇ ਵਿੱਚ? ਆ ਕੀ ਇਧਰ ਇੱਧਰ ਦੀ ਆ ਜਾ, ਇੱਧਰ ਦੀ ਆ ਜਾ, ਇੱਧਰ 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 ਆਉਂਦੇ, ਇੱਧਰ ਇੱਧਰ ਆਉਂਦੇ, ਖੜ ਜਾ।
MLA ਦੇ ਬੰਦੇ ਕਹਿੰਦੇ ਗੱਡੀਆਂ ਤਲਾਸ਼ੀਆਂ ਨਾ ਕਰੋ ਸਾਡੀਆਂ। ਕੀ ਚੀਜ਼ ਹੈ? ਕੀ ਚੀਜ਼ ਹੈ?
ਇੱਕ ਮਿੰਟ, ਉਹ ਕੀ ਹੈ?
ਓਏ ਹੱਥ ਛੱਡ ਮੇਰਾ।
ਖੜ ਜਾ ਇੱਕ ਮਿੰਟ,
ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਖੜ ਜਾ, ਅੱਖਾਂ ਨਾ ਦਿਖਾ ਮੈਨੂੰ।
ਮੈਨੂੰ ਦੇਖੋ, ਆ ਆ ਫੜ ਮਲਕੀਤ, ਆ ਫੜ, ਆ
ਆ ਲਓ ਜਨਾਬ।
ਹਾਂ,
ਆ ਇੱਧਰ ਆ ਜਾ, ਭੱਜ ਨਾ ਜਾਵੇ। ਇਹਨੂੰ ਫੜ, ਇਹਨੂੰ ਫੜ, ਇਹਨੂੰ ਫੜ, ਇਹਨੂੰ ਫੜ।
ਇੱਧਰ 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 ਆ ਕੇ, ਹਾਂ
ਆ ਕੀ ਹੈ?
ਦਵਾਈ ਆ ਇਹ,
ਫੜ ਕੇ ਰੱਖੀ ਪਰਮਜੀਤ, ਭੱਜਣ ਲਾਉਂਦੇ ਮਿੰਟ ਲਾਉਂਦੇ ਇਹੋ
ਠੀਕ ਹੈ ਜੀ।
ਇਹ ਮੁੰਡੇ ਦੀ ਆ ਦਵਾਈ ਇਹ।
ਜਿਹੇ।
ਆ ਕਿਹੜੀ ਦਵਾਈ ਹੈ ਵੀ?
ਇਹ ਦਵਾਈ ਹੈ, ਕੁਛ ਨਹੀਂ ਜੀ,
ਨਾਲੇ ਦਵਾਈ ਹੈ, ਨਾਲੇ ਕੁਛ ਨਹੀਂ। ਆ ਦਵਾਈ ਹੈ,
ਉਹ ਦਵਾਈ ਆ ਇਹ, ਮੁੰਡਾ ਰਾਹ ਚੋਂ ਬੈਠਾ ਮੇਰੇ ਨਾਲ, ਇਹਦੀ ਦਵਾਈ ਆ ਇਹ।
ਇਹ ਪੁਲਿਸ ਨੂੰ ਅੰਨੀ ਸਮਝਦੀ ਆਈ। ਮਾੜਾ ਵੇਖੋ, ਮਾੜਾ ਜਿਹਾ ਕੀ ਹੈ।
ਮੈਂ ਦੱਸ ਦਿੰਦਾ, ਇੰਨਾ ਕੁ ਤਜਰਬਾ ਸਾਡਾ ਹੋ ਗਿਆ ਵੀ ਦਵਾਈ ਹੈ ਕਿ ਕੀ ਹੈ, ਇਹ ਦੱਸ ਦਿੰਦੇ ਹੁੰਦੇ ਅਸੀਂ। ਆ ਦਵਾਈ ਹੈ, ਦਵਾਈ ਹੈ ਇਹ।
ਇਹਨੂੰ ਫੋਨ
ਇਹ ਜ਼ਹਿਰ ਹੈ, ਇਹ ਚਿੱਟਾ ਹੈ ਜਿਹਦੇ ਨਾਲ ਤੁਸੀਂ ਪੰਜਾਬ ਨੂੰ ਬਰਬਾਦ ਕਰ ਰਹੇ ਹੋ। ਤੁਹਾਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? MLA ਦਾ ਨਾਮ ਵਰਤਦੇ ਹੋ ਤੁਸੀਂ।
ਗੱਲ ਕਰਾਉਣਾ ਮੈਂ।
ਕਰਾ ਕਰਾ ਗੱਲ, ਪਰਚਾ ਹੋ ਗਿਆ, ਜਿਹਦੇ ਨਾਲ ਮਰਜ਼ੀ ਕਰਾ ਦੇ ਹੁਣ ਚਾਹੇ।
ਲੋਕਾਂ ਦੇ ਪੁੱਤ ਮਰੀ ਜਾਂਦੇ ਆ ਜੀ, ਬੁਰਾ ਹਾਲ ਹੈ।
MLA ਸਾਹਿਬ ਆ ਗੱਲ ਕਰਿਓ, ਕੋਈ ਨਵਾਂ ਹੀ ਆਇਆ ਧਰਮ ਸਿੰਘ ਬਰਾੜ।
ਹੈ
ਧਿਆਨ ਨਾਲ ਵੇਖ ਲੈ, ਧਰਮ ਸਿੰਘ ਬਰਾੜੀਆ, ਦੁਬਾਰਾ ਦੇਖ ਲੈ।
ਆਹੋ ਇਹ ਤਾਂ ਮੇਰੇ ਫੀਡ ਹੋ ਗਿਆ, ਤੂੰ ਆ ਗੱਲ ਕਰ।
ਕੋਈ ਗੱਲ। ਹੈਲੋ, ਹਾਂਜੀ MLA ਸਾਹਿਬ
ਦਾ ਧਰਮ ਸਿੰਘ ਬਰਾੜ ਬੋਲਦਾ?
ਹਾਂਜੀ ਹਾਂਜੀ ਧਰਮ ਸਿੰਘ ਬਰਾੜ ਬੋਲਦਾ ਜੀ।
ਕੀ ਚੱਕਰ ਪੈ ਗਿਆ?
ਆ ਤੁਹਾਡਾ ਬੰਦਾ ਖਾਸ ਕਹਿੰਦਾ ਜੀ ਇਹ ਪੰਮਾ।
ਖਾਸ ਹੈ ਤਾਂ ਹੀ ਖਾਸ ਕਹਿੰਦਾ ਹੈ।
ਕੀ ਹੈ ਤੁਹਾਡਾ ਜੀ?
ਕੁਛ ਵੀ ਹੋਵੇ ਯਾਰ, ਤੂੰ ਕੀ ਲੈਣਾ ਉਸ ਗੱਲ ਤੋਂ?
ਦੇਖੋ ਸਰ, ਮੇਰੀ ਡਿਊਟੀ ਹੈ।
ਗੱਲ ਘੁਮਾ ਨਾ।
MLA ਸਾਹਿਬ, ਨਾ ਮੈਂ ਗੱਲ ਘੁਮਾ ਰਿਹਾ, ਨਾ ਮੇਰੇ ਨਾਲ ਘੁਮਾਓ। ਮੈਂ ਜਿਹੜੀ ਬੇਨਤੀ ਕਰ ਰਿਹਾ ਉਹ ਦੱਸੋ ਮੈਨੂੰ ਵੀ। ਇਹ ਬੰਦਾ ਕਹਿੰਦਾ ਮੈਂ ਖਾਸ MLA ਸਾਹਿਬ ਦਾ, ਗੱਲ ਕਰਾ ਰਿਹਾ ਤੁਹਾਡੇ ਨਾਲ, ਤੁਹਾਡਾ ਨੰਬਰ ਲਾਇਆ।
ਖਾਸ ਹੈ ਤਾਂ ਹੀ ਗੱਲ ਕਰਵਾ ਕਰਵਾ ਰਿਹਾ ਹੈ। ਮਸਲਾ ਕੀ ਹੈ?
ਇਹਨਾਂ ਕੋਲ ਚਿੱਟਾ ਫੜਿਆ ਗਿਆ ਜੀ,
ਕਿੰਨਾ ਕੁ?
ਲਗਭਗ ਮੇਰਾ ਮੇਰਾ ਅੰਦਾਜ਼ਾ ਹੈਗਾ ਸੌ ਗ੍ਰਾਮ ਤੋਂ ਵੱਧ ਮਾਤਰਾ ਹੈ ਜੀ।
ਇਹ ਇਹੋ ਜਿਹਾ ਬੰਦਾ ਹੈ ਨਹੀਂ ਯਾਰ, ਚਿੱਟਾ ਇਹਦੇ ਕੋਲ ਕਿੱਥੋਂ ਆ ਗਿਆ? ਵਾਰਨਿੰਗ ਦੇ ਕੇ ਛੱਡ ਦਿਓ।
ਨਹੀਂ, ਵਾਰਨਿੰਗ ਦੇਣ ਵਾਲੀ ਇਹ 'ਚ ਕਿਹੜੀ ਗੱਲ ਹੈ ਜੀ? ਹੈ ਹੈਗਾ ਹੀ ਚਿੱਟਾ। ਇਹ ਕਹਿੰਦਾ ਮੇਰੇ ਨਾਲ ਬੰਦਾ ਬੈਠਾ, ਕਹਿੰਦਾ ਦਵਾਈ ਹੈ ਇਹਦੀ। ਹੁਣ ਜਦੋਂ ਨਿਕਲ ਆਇਆ ਉਹਦੇ ਵਿੱਚੋਂ ਤੇ ਹੁਣ ਕਹਿੰਦਾ ਮੇਰੇ ਕੋਲੋਂ ਲਿਫਟ ਲਈ ਹੈ ਇਹਨੇ।
ਹੂੰ, ਲੈ ਲਈ ਹੋ ਲਿਫਟ ਯਾਰ ਕਿਸੇ ਨੇ?
ਕੀ ਕਿਹਾ ਸੀ?
ਇਹ ਮੁੰਡੇ ਦੀ ਦਵਾਈ ਆ ਇਹ, ਉਸ ਰਾਹ ਚੋਂ ਬੈਠਾ ਹੈਗਾ।
ਨਹੀਂ ਨਹੀਂ, ਲਿਫਟ ਕੀ ਕਿਹਾ ਸੀ ਪਹਿਲਾਂ?
ਇਹ ਬੋਲਦਾ ਬਹੁਤ ਔਖਾ ਸੀਗਾ ਜੀ।
MLA ਸਾਹਿਬ ਨਾਲ ਗੱਲ ਕਰ ਯਾਰ।
ਹੂੰ, ਲੈ ਲਈ ਹੋ ਲਿਫਟ ਯਾਰ ਕਿਸੇ ਨੇ?
ਨਹੀਂ ਜੀ, ਲਿਫਟ ਮੈਨੂੰ ਇੱਕ ਗੱਲ ਦੱਸੋ MLA ਸਾਹਿਬ, ਜੇ ਲਿਫਟ ਲਈ ਹੈ ਇਹਨੂੰ ਇਹ ਨਹੀਂ ਪਤਾ ਕਿ ਕਿਹੋ ਜਿਹੇ ਬੰਦੇ ਨੂੰ ਲਿਫਟ ਦੇ ਰਿਹਾ ਇਹ।
ਹੂੰ ਹੂੰ
ਗੱਡੀ ਚੋਂ ਫੜਿਆ ਗਿਆ, ਮੇਰੇ ਵਾਸਤੇ ਦੋਨੋਂ ਦੋਸ਼ੀ ਹੈ ਜੀ। ਮੈਂ ਦੋਨਾਂ ਦੇ ਪਰਚਾ ਦੇਣ ਲੱਗਿਆ ਪੰਜਾਂ ਮਿੰਟਾਂ ਤੋਂ ਪਹਿਲਾਂ।
ਅੱਛਾ।
ਠੀਕ ਹੈ ਜੀ।
ਵਿਰੁੱਧ ਦੇ ਵਿੱਚ ਸਭ ਤੋਂ ਵੱਡੀ ਭੂਮਿਕਾ ਸਾਡੀ ਆਉਂਦੀ, ਫਿਰ ਕਹਿੰਦੇ ਕਿ ਪੁਲਿਸ ਦਾ ਹੀ ਵਿਕੀ ਜਾਂਦਾ ਇਹ, ਤੁਹਾਡਾ ਨਾਂ ਤਾਂ ਬਾਅਦ ਚ ਆਉਂਦਾ ਨਾ ਫਿਰ।
ਕੋਈ ਨਹੀਂ, ਮੈਂ ਕਰਾ ਲੂੰ ਤਫਤੀਸ਼ ਆਪੇ।
ਕੋਈ ਗੱਲ ਨਹੀਂ MLA ਸਾਹਿਬ, ਮੈਂ ਉਹ ਤਫਤੀਸ਼ ਦੀ ਗੱਲ ਛੱਡੋ ਜੀ, ਤਫਤੀਸ਼ਾਂ ਬਾਅਦ ਚ ਹੋਣਗੀਆਂ। ਦੋਨੋਂ ਬੰਦੇ ਫੜੇ ਗਏ ਆ, ਸੌ ਗ੍ਰਾਮ ਤੋਂ ਵੱਧ ਇਹ ਜਿਹੜਾ ਨਸ਼ੀਲਾ ਪਾਊਡਰ ਇਹਨਾਂ ਦੇ ਕੋਲੇ, ਤੇ ਹੰਡਰਡ ਪਰਸੈਂਟ ਇਹ ਚਿੱਟਾ ਹੀ ਹੋਊਗਾ।
ਪਰਚਾ ਦੇਂਗਾ ਹੁਣ ਤੂੰ ਫਿਰ?
ਹਾਂਜੀ ਹਾਂਜੀ, ਮੈਂ ਪਰਚਾ ਦੇਊਂਗਾ ਜੀ, ਬਿਲਕੁਲ ਦੇਊਂਗਾ।
ਪੱਕਾ ਹੀ?
ਜੀ।
ਇਹਦਾ ਬੋਲਦਾ ਬਹੁਤ ਔਖਾ ਸੀਗਾ, ਜਿਵੇਂ ਕਹਿੰਦੇ ਮੇਰੇ ਨਾਲ ਦੂਜਾ ਮੁੱਠੀ ਜਾਂਦਾ MLA ਇਹਨਾਂ ਦੇ।
ਹੋ ਗਈ ਗੱਲ?
ਹੋ ਗਈ ਗੱਲ,
ਬਸ
ਕਿਉਂ ਜੀ?
ਬੈਠੋ ਗੱਡੀ ਲਾਓ ਮੇਰੇ ਮਗਰ,
ਜਾਵਾਂ ਹੁਣ ਮੈਂ?
ਹਾਂ ਆ ਚਲੋ ਨਾਲ ਬਿਠਾਓ ਆਪਣੇ ਲ- ਮੁਲਾਜ਼ਮ ਨੂੰ ਜੀ ਨਾਲ।
ਮੈਂ ਦੱਸਦਾ ਕਿਵੇਂ ਜਾਣਾ।
ਦੂਜਾ ਚਲੋ ਜੀ।
ਚਾਬੀ ਦਿਓ ਮੇਰੀ, ਚਾਬੀ ਦਿਓ,
ਚਾਬੀ ਚਾਬੀ ਦਿਓ।
ਹਿਸਾਬ ਨਾਲ ਬੋਲਣਾ।
ਬੋਲਦਾ ਕਿਵੇਂ ਰੁੱਖਾ ਫੇਰ
ਮੈਂ ਆ ਤਾਂ ਆ ਤਾਂ ਜਿਹੜਾ ਬਣ ਗਿਆ ਤਾਂ ਬਣ ਗਿਆ ਨਾ, ਮਿਸਬਿਹੇਵ ਦਾ ਵੱਖਰਾ ਡਾਊਂ।
ਹਾਂ।
ਹੁਣ ਤੈਨੂੰ ਮੈਂ ਦੱਸੂਗਾ ਵੀ ਤੇਰੀ ਪਹੁੰਚ ਕੀ ਹੈ ਤੇ ਮੇਰੀ ਪਹੁੰਚ ਕੀ ਹੈ।
ਚਾਬੀ ਦਿਓ ਯਾਰ।
ਆ ਤੈਨੂੰ ਪੱਕੇ ਤਾਲੇ ਲਾਗੇ ਸਾਰੇ ਉਮਰ ਚਾਬੀ ਦੇਵਾਂਗੇ, ਪਰ ਚਾਬੀ ਤੈਨੂੰ ਹੋਰ ਘਰ ਦੀ ਦੇਵਾਂਗੇ ਜਿੱਥੋਂ ਤੂੰ ਸਾਰੀ ਉਮਰ ਸੋਚੇਂਗਾ ਬਾਹਰ ਆਉਣ ਵਾਸਤੇ, ਠੀਕ ਹੈ ਨਾ?
ਹੂੰ ਉਹ ਫੇਰ ਕੀ ਹੋ ਜਾਊਗਾ?
ਫੇਰ ਪੀਲਾ ਪੰਜਾ ਚੱਲੂ ਤੇਰਾ, ਜੋ ਬਣਿਆ ਹੋਊਗਾ ਢਾਊਗਾ ਘਰ ਘੁਰ ਤੇਰਾ ਵੇਂਦਾ ਜਾਈ। ਹੁਣ
ਅੱਗੇ ਥਾਰ ਵਾਲੀ ਤਾਂ ਚੱਲਿਆ, ਉਹਦਾ ਕੀ ਕਰ ਲਿਆ ਤੁਸੀਂ?
ਉਹਨੂੰ ਛੱਡ, ਉਹਨੂੰ ਛੱਡ, ਉਹ ਜਿਹਨੇ ਕੀਤਾ ਉਹਨੇ ਕਰਨਾ, ਠੀਕ ਹੈ? ਆ ਮੇਰੇ ਕੋਲੇ ਆ ਨਾ ਇਹ, ਤੈਨੂੰ ਮੈਂ ਇਹ ਤੈਨੂੰ ਮੈਂ ਦੱਸੂਗਾ ਵੀ ਤੇਰੇ ਤੇ ਪੀਲਾ ਪੰਜਾ ਚੱਲਦਾ ਕਿ ਨਹੀਂ ਚੱਲਦਾ।
ਮੈਂ ਨਾ ਐ ਆ ਜਾਣਾ ਐ।
ਮੈਂ ਤੈਨੂੰ ਕੋਈ ਗੱਲ ਨਹੀਂ, ਤੂੰ ਬੈਠੋ, ਹੰਕਾਰ ਕੱਢ ਦਿਆਂਗੇ।
ਇਹਦਾ ਇਹਦਾ ਐਡਾ ਹੰਕਾਰ ਯਾਰ ਇਹਦੇ ਚ ਹੈ।
ਚਾਬੀ ਦਿਓ।
ਮਲਕੀਤ, ਮਲਕੀਤ ਨਾਲ ਬੈਠੋ, ਇਹਦੇ ਨਾਲ ਬੈਠੋ।
ਹਾਂ ਚਲੋ ਚਲੋ
ਉਹ ਚਾਬੀ ਦੇ ਦੇ ਯਾਰ।
ਪਰਮਜੀਤ ਆਪਣੀ ਗੱਡੀ ਅੱਗੇ ਲਾਓ, ਆਪਣੀ ਗੱਡੀ।
ਆਪ ਕਿਵੇਂ ਬੋਲਦਾ ਵੇਖ ਕਿਵੇਂ ਇਹਦੇ ਧੌਣ ਚ ਕਿੱਲਾ ਲੱਗਦਾ ਜੀ ਇਹਦੇ।
ਮਲਕੀਤ ਨਾਲ ਬੈਠ, ਮਲਕੀਤ ਨਾਲ ਬੈਠ, ਨਾਲ ਬੈਠ, ਪਿੱਛੇ ਬੈਠੋ ਤੂੰ।
ਮੈਂ ਤਾਂ ਕਹਿੰਦਾ
ਯਾਰ ਫੇਰ ਕੀ ਹੋ ਜਾਊਗਾ? ਕਿਉਂ ਟਾਈਮ ਖਰਾਬ ਕਰਦੇ ਹੋ ਮੇਰਾ ਤੇ ਆਪਦਾ?
ਆ ਮੈਂ ਤੈਨੂੰ ਦੱਸੂਗਾ ਕੀ ਹੋਏਗਾ, ਮੈਂ ਤੈਨੂੰ ਦੱਸਦਾ, ਗੱਡੀ 'ਚ ਬੈਠ।
ਉਹ ਚੱਪ ਕਰ, ਸਿੱਧਾ ਚੱਲ ਚੱਲ ਪਿੱਛੇ ਬੈਠ।
ਪਹਿਲਾਂ ਕਿਸੇ ਦਾ ਕੁਝ ਹੋਇਆ?
ਹੁਣ ਹੋਊਗਾ ਇਹ ਧਰਮ ਸਿੰਘ ਬਰਾੜ ਦੀ ਕਾਰਵਾਈ ਹੈ ਇਹ,
ਉਹ ਹੁਣ ਵੀ ਵੇਖ ਲੈਨੇ ਆ ਕੀ ਹੋਊਗਾ ਯਾਰ।
ਚੱਲ ਚੱਲ
ਤੂੰ ਵੇਖੀ।
ਓਏ ਹਿਸਾਬ ਨਾਲ।
ਪਿੱਛੇ ਕਰ। ਪਰਮਜੀਤ ਲਿਆਓ ਗੱਡੀ।
ਜਨਾਬ ਹੁਣ MLA ਬੋਲੂਗਾ।
ਉਹ ਛੱਡ, ਕੋਈ ਮਰਜ਼ੀ ਬੋਲੇ, ਸਰਕਾਰ ਦਾ ਹੀ ਨਾਰਾ ਹੈ ਨਾ ਵੀ ਯੁੱਧ ਨਸ਼ੇ ਵਿਰੁੱਧ।
ਹਾਂਜੀ।
ਆਪਾਂ ਗਲਤ ਕਰ ਰਹੇ ਹਾਂ ਕੁਛ?
ਨਾ ਜੀ ਨਾ।
ਮੈਂ ਬੰਦੇ ਨਿਕਲ ਨਹੀਂ ਦੇਣੇ, ਚਾਹੇ ਜਿਹਦੀ ਮਰਜ਼ੀ ਕਾਲ ਆ ਜੇ, ਠੀਕ ਹੈ ਨਾ?
ਠੀਕ ਹੈ ਜੀ।
ਤੋਰੋ ਗੱਡੀ, ਤੋਰੋ, ਇਹਨੂੰ ਲੈ ਕੇ ਚੱਲ ਥਾਣੇ, ਮੈਂ ਬਣਾਉਣਾ ਬੰਦਾ ਇਹਨੂੰ।
ਉਹ ਤੇ ਸੱਟ ਲਿਆ।
ਚੱਲ ਚੱਲ ਸਿੱਧਾ ਚੱਲ ਸਿੱਧਾ।